ਆਪਣੇ ਕੋਲੇ ਬਾਈ ਜੀ ਕੰਬਾਈਨਾਂ ਖੜ੍ਹੀਆਂ ਜੀ ਤਿੰਨ ਵਿਕਾਊ। ਤੇ ਇੱਕ ਹੈਗੀ ਆ ਜੀ Preet, ਤਕਰੀਬਨ 9 ਮਾਡਲ ਆ। ਤੇ ਟਾਇਰ ਹੈਗੇ ਆ ਜੀ 80-90 ਪੈਸੇ ਕੰਡੀਸ਼ਨ ਹੈਗੀ ਆ ਟਾਇਰਾਂ ਦੇ ਅਗਲਿਆਂ ਦੇ ਵੀ, ਤੇ ਪਿੱਛੇ ਵਾਲੇ ਟਾਇਰ ਹੋਣਗੇ ਲਗਭਗ 60-70 ਪੈਸੇ ਹੋਣਗੇ। ਤੇ ਮਸ਼ੀਨ ਹੈਗੀ ਆ ਜੀ, ਕਹਿੰਦਾ ਪਹਿਲੋਂ ਪੇਟੀ ਬੰਦ ਨਾਲ ਸੀ ਤੇ ਹੁਣ ਡਿਸਪੋਜ਼ਲ ਨਾਲ ਆ, ਯਾਨੀ ਕਿ ਕੋਈ ਉਹਦੇ ਫਾਲਟ ਵਗੈਰਾ ਪੈ ਗਿਆ ਸੀ ਇੰਜਣ 'ਚ, ਬਲਾਕ ਬਲੂਕ ਛੁਰੀ ਛੁਰੀ ਵਗੈਰਾ ਕੱਢ ਗਿਆ ਤੇ ਉਹਦੇ ਕਰਕੇ ਡਿਸਪੋਜ਼ਲ ਕਰਤਾ। ਤੇ ਬਿਲਕੁਲ ਜਾਇਜ਼ ਰੇਟ ਤੇ ਮਿਲ ਰਹੀ ਆ। ਤੇ ਇੱਕ ਹੋਰ ਖੜ੍ਹੀ ਹੈ ਜੀ ਆਪਣੇ ਕੋਲੇ, Preet ਹੀ ਆ ਉਹ ਵੀ, ਤਕਰੀਬਨ 13-14 ਮਾਡਲ ਹੈਗੀ ਆ, ਪੇਟੀ ਬੰਦ ਇੰਜਣ ਆ। ਤੇ ਉਹਦਾ ਆਪਾਂ ਉਹਦੀ ਵੀਡੀਓ ਨਹੀਂ, ਯਾਨੀ ਕਿ ਕੋਲ ਨਹੀਂ ਗਿਆ, ਮਸ਼ੀਨ ਕੋਲ ਨਹੀਂ ਖੜ੍ਹੀ ਸੀ, ਹੈ ਆਪਣੇ ਲਾਗੇ ਹੀ ਆ। ਜੇ ਕਿਸੇ ਵੀਰ ਨੇ ਲੈਣੀ ਤਾਂ ਆਪਾਂ ਨੂੰ ਉਹਦੇ ਬਾਰੇ ਵੀ ਕਮੈਂਟ ਕਰਿਆ ਜੇ। ਇੱਕ ਖੜ੍ਹੀ ਆ ਜੀ Matharu 4600, 4600 Matharu ਆ, ਤਕਰੀਬਨ ਨਾਲ ਦੇ ਟਾਇਰ ਦੱਸਦਾ ਬੰਦਾ। ਤੇ ਮਸ਼ੀਨ ਉਹ ਵੀ ਆਪਣੇ ਇੱਥੇ ਨਿਗਾਹ 'ਚ, ਮਸ਼ੀਨ ਬਹੁਤ ਸਾਫ਼ ਆ, ਪੇਟੀ ਬੰਦ ਨਾਲ ਹੈਗੀ ਆ ਜੀ। ਤੇ ਕੋਈ ਵੀਰ ਹੈਗਾ Matharu ਦਾ ਸ਼ੌਕੀਨ ਤੇ ਆਪਣੇ ਨਾਲ ਸੰਪਰਕ ਕਰੇ, Matharu ਵੀ ਆਪਾਂ ਲੈ ਦਿਆਂਗੇ। 4600 ਮਸ਼ੀਨ ਬਹੁਤ ਚੰਗੀ ਚੱਲਦੀ ਹੈ ਜੀ Matharu 4600, ਤੇ ਤਕਰੀਬਨ ਜਾਇਜ਼ ਰੇਟ ਨਾਲ ਵੀ ਮਿਲੂਗੀ। ਇੱਕ ਖੜ੍ਹੀ ਹੈ ਜੀ MS ਉੱਥੇ, ਤੇ ਉਹ ਵੀ ਵਿਕਾਊ ਆ। ਤੇ ਆਪਣੇ ਕੋਲ ਮਸ਼ੀਨਾਂ ਹੈਗੀਆਂ ਜੀ ਚਾਰ ਹੈ, ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਆਪਣਾ ਕਨੈਕਟ ਕਰੇ। ਤੇ ਮਸ਼ੀਨਾਂ ਵੀ ਜਾਇਜ਼ ਰੇਟ ਨਾਲ ਮਿਲਣਗੀਆਂ। ਤੇ ਜਿਹੜੀ Preet ਆ ਜੀ, 13-14 ਮਾਡਲ, ਉਹ ਹੈਗੀ ਹੈ ਜੀ ਪੇਟੀ ਬੰਦ ਨਾਲ, ਉਹ ਵੀ ਜਾਇਜ਼ ਰੇਟ ਨਾਲ ਮਿਲੂਗੀ। ਤੇ ਆਪਾਂ ਜੀ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਕੰਬਾਈਨਾਂ ਕੋਲੇ। ਇੱਕ ਕੰਬਾਈਨ ਦੀ ਤੁਹਾਨੂੰ ਆਪਾਂ ਵੀਡੀਓ ਦਿਖਾਵਾਂਗੇ, Preet 9 ਮਾਡਲ ਦੀ। ਬਾਕੀ ਜੀ ਆਪਣੇ ਉਹ ਵੀ ਰੇਟ ਜਾਇਜ਼ 'ਚ ਨੇ, ਉਹ ਵੀ ਆਪਣੇ ਨਿਗਾਹ 'ਚ ਨੇ, ਕਿਉਂਕਿ ਆਪਾਂ ਕੱਲ੍ਹ ਗਏ, ਆਪਾਂ ਹੁਣ ਜਾਣਾ ਉੱਥੇ ਤੇ ਉਹਨਾਂ ਦੀ ਵੀਡੀਓ ਨਹੀਂ ਪਾ ਸਕਦੇ ਵੀ, ਯਾਨੀ ਕੋਈ ਸਾਈਡ ਤੇ ਖੜ੍ਹੀਆਂ ਤੇ ਉਹ ਬੈਨ ਆ, ਫਿਰ ਇੰਨੀ ਦੂਰ ਦੂਰ ਨਹੀਂ ਗਿਆ ਜਾਂਦਾ। ਹੈ ਆਪਣੇ 5 ਕਿਲੋਮੀਟਰ ਦੇ ਵਿੱਚ ਵਿੱਚ ਹੀ ਹੈਗੀਆਂ। ਜੇ ਕਿਸੇ ਵੀਰ ਨੇ ਲੈਣੀਆਂ ਤੇ ਬੱਬੂ ਵੀਰ ਦਾ ਨੰਬਰ ਤੁਹਾਨੂੰ ਦਿਆਂਗੇ ਆਪਾਂ, ਉਹਦੇ ਨਾਲ ਕਨੈਕਟ ਕਰਿਆ ਜੇ। ਤੇ ਜਾਂ ਮੇਰਾ ਨੰਬਰ ਵੀ ਕਿਸੇ ਵੀਰ ਕੋਲ ਹੈਗਾ ਤਾਂ ਆਪਣੇ ਨਾਲ ਕਨੈਕਟ ਕਰਿਆ ਜੇ। ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਮਸ਼ੀਨਾਂ ਕੋਲੇ।
ਬੋਲ ਤਾਂ ਸਹੀ।
ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਣਾ ਜੀ ਅੱਜ ਦਾ ਬਲੌਗ ਆ ਕਿ ਆਪਾਂ ਤੁਹਾਨੂੰ ਕੰਬਾਈਨ ਬਾਰੇ ਦੱਸਣ ਜਾ ਰਹੇ ਹਾਂ। ਕੰਬਾਈਨ ਸੇਲ ਆ ਜੀ Preet ਹੈ, ਤੇ ਬਾਕੀ ਖੜ੍ਹੀ ਜੀ ਆਪਣੇ ਬੱਬੂ ਕੋਲ, ਤੁਸੀਂ ਜਾਣਦੇ ਹੀ ਉਹਨਾਂ ਨੂੰ। ਤੇ ਮਸ਼ੀਨ ਬਿਲਕੁਲ ਕੋਕਾ ਤੇ ਬਹੁਤ ਵਧੀਆ ਲੋਕਲ ਚੱਲੀ ਆ, ਬਾਹਰ ਦਾ ਕੋਈ ਦੇਖੋ ਇੱਕ ਅੱਧਾ ਚੱਕਰ ਲੱਗਿਆ ਹੋਵੇ ਤਾਂ ਆਪਾਂ ਕੋਈ ਕਹਿ ਨਹੀਂ ਸਕਦੇ। ਤੇ ਮਸ਼ੀਨ ਹੀਰੇ ਵਰਗੀ ਆ ਤੇ ਕਿਤੇ ਮਾੜੀ ਮੋਟੀ ਕੋਈ ਪੇਂਟ ਦਾ ਫੁਹਾਰਾ ਲੱਗਾ, ਉੱਦਾਂ ਪੂਰੀ ਪੇਂਟ ਨਹੀਂ ਹੈਗੀ ਮਸ਼ੀਨ। ਤੇ ਬਾਕੀ ਆਪਾਂ ਤੁਹਾਨੂੰ ਉਹਨਾਂ ਗੱਲਬਾਤ ਕਰਾਉਂਦੇ ਹਾਂ। ਇੱਧਰ ਆ ਬੱਬੂ ਓਏ।
ਹਾਂਜੀ।
ਪਹਿਲੇ ਤਾਂ ਇਹ ਦੱਸ ਵੀ, ਸਤਿ ਸ਼੍ਰੀ ਅਕਾਲ ਬੁਲਾ ਪਹਿਲੇ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।
ਇਹਦਾ ਮਸ਼ੀਨ ਮਾਡਲ ਕਿਹੜਾ ਜੀ ਇਹ?
ਇਹ ਮਾਡਲ ਹੈ 2010।
2010। ਤੇ ਤੁਹਾਡੇ ਨਾਂ ਹੈ ਕਿ?
ਨਹੀਂ, ਆਪਣੇ ਨਾਂ ਹੀ ਹੈ, ਐਫੀਡੇਵਿਟ ਹੈਗੇ ਆ।
ਅੱਛਾ, ਤੇ 10 ਮਾਡਲ ਆ ਤੇ ਮਸ਼ੀਨ ਬਾਰੇ ਦੱਸ ਵੀ ਇਹਦਾ ਚੱਲਣ ਚੁੱਲਣ 'ਚ ਕਿਵੇਂ ਆ ਤੇ ਕਿੰਨੇ ਦੀ ਸੇਲ ਕਰਨੀ ਆਪਾਂ?
ਚੱਲਣ 'ਚ ਇੱਕ ਨੰਬਰ ਆ, 90 ਪੈਸੇ ਟਾਇਰ ਆ, ਪਿਛਲੇ ਹੈਗੇ 70 ਕੁ ਪੈਸੇ ਟਾਇਰ ਆ, 70 ਤੋਂ ਉੱਪਰ ਹੀ ਆ। ਇੰਜਨ ਓਕੇ ਪੂਰਾ ਓਵਰਆਲ ਹੋਇਆ।
ਇੰਜਨ ਡਿਸਪੋਜ਼ਲ, ਪੇਟੀ ਬੰਦ ਹੈ?
ਹੈਗਾ ਡਿਸਪੋਜ਼ਲ, ਇਸ ਕਰਕੇ ਵਰਗਾ ਹੀ ਜਿਵੇਂ।
ਪੇਟੀ ਬੰਦ ਵਰਗਾ ਹੈਗਾ, ਡਿਸਪੋਜ਼ਲ ਹੈ।
ਹਾਂ, ਹੈਗਾ।
ਨਹੀਂ ਯਾਰ ਨਾ ਤੂੰ ਉਖੜ ਜੇਗਾ ਇੱਕ ਵਾਰੀ।
ਹਾਂ।
ਤੇ ਮਸ਼ੀਨ ਪੂਰੀ ਓਰੀਜਨਲ ਹੈ ਕਿ ਇਹਨੂੰ ਪੇਂਟ ਵਗੈਰਾ ਹੋਈ ਆ?
ਓਰੀਜਨਲ ਹੈ, 16 ਇੰਚ ਔਗਰ ਪਾਇਆ, ਚਾਦਰ ਨਵੀਂ ਲੱਗੀ ਕਟਰ ਦੇ।
ਅੱਛਾ।
ਸਟੀਲ ਦੇ ਐਲੀਵੇਟਰ ਨੇ ਦੋਵੇਂ।
ਅੱਛਾ, ਤੇ ਹੁਣ ਬਾਈ ਸ਼ੈੱਡ 'ਚ ਖੜ੍ਹੀ ਆ ਥੋੜ੍ਹੀ ਜਿਹੀ ਤੇ ਆਪਾਂ ਪੂਰੀ ਦਿਖਾ ਨਹੀਂ ਸਕਦੇ।
ਤੇ ਬਾਡੀ ਲਾਈਨ 'ਚ ਕੋਈ ਟਾਂਕਾ ਨਹੀਂ ਲੱਗਿਆ ਕਿਤੋਂ ਵੀ।
ਤੇ ਇਹਨੇ ਪੇਂਟ ਟੱਚਿੰਗ ਵਗੈਰਾ ਕਿਤੇ ਹੋਈ ਆ ਕਿ ਪੂਰੀ ਪੇਂਟ ਆ?
ਨਾ, ਮਾੜਾ ਮੋਟਾ ਜਿਵੇਂ ਫੁਹਾਰ ਜਿਹੀ ਵੱਜੀ ਆ।
ਹਾਂ, ਕਿਤੇ ਦੇਖੋ ਜੀ, ਓਰੀਜਨਲ ਮਸ਼ੀਨ ਆ। ਇਹ 10 ਮਾਡਲ ਆ ਨਾ?
ਪੂਰੀ 10 ਮਾਡਲ।
10 ਮਾਡਲ ਆ। ਦੇਖੋ ਜੀ, ਇਹਦਾ ਰੰਗ ਦੇਖੋ ਵੀ ਕਿੰਨਾ ਪਿਆ ਮਸ਼ੀਨ ਦੇ ਨੇ। 10 ਮਾਡਲ ਦਾ ਰੰਗ ਤਕਰੀਬਨ ਨਹੀਂ ਇੰਨਾ ਰਹਿੰਦਾ।
ਟਾਇਰ ਵੀ ਵਿਖਾ ਦਿਓ।
ਟਾਇਰ ਦੇਖੋ ਜੀ, ਇਹ ਕਿਹੜਾ ਗੁੱਡੀਅਰ ਦੇ ਟਾਇਰ ਨੇ, 90 ਪੈਸੇ ਟਾਇਰ ਆ, ਪਿਛਲੇ ਹੈਗੇ ਆ ਜੀ 80 ਪੈਸੇ ਪਿੱਛੇ ਵਾਲੇ ਆ, ਚੈੱਕ ਕਰੋ।
ਗੁੱਡੀਅਰ ਦੇ ਟਾਇਰ।
ਤੇ ਬਾਕੀ ਬਾਡੀ ਲਾਈਨ, ਚੈਸੀ ਲਾਈਨ ਦੀ ਮਸ਼ੀਨ ਬਿਲਕੁਲ ਓਕੇ ਆ। ਤੇ ਆਪਾਂ ਇਹਨਾਂ ਕੋਲ ਹੁਣ ਪੁੱਛਦੇ ਆ ਵੀ ਇਹਦੀ ਡਿਮਾਂਡ ਵਗੈਰਾ ਕੀ ਆ। ਆਹ ਦੇਖੋ, ਥੱਲੇ ਕਿਤੋਂ ਵੀ ਕੋਈ ਗਲੀ ਗੁਲੀ ਨਹੀਂ ਹੈਗੀ, ਕਿਸੇ ਤਰ੍ਹਾਂ ਦੀ ਵੀ ਕੋਈ ਕੰਪਲੇਂਟ ਆ। ਬੈੱਡ ਪਿਆ ਥੱਲੇ ਦਾ।
ਸਾਰੇ ਸਾਰੇ।
ਤੇ ਇਹ ਚੈੱਕ ਕਰੋ ਜੀ, ਇਹ ਮਸ਼ੀਨ ਕਿਸ ਤਰ੍ਹਾਂ ਦੀ ਹੈਗੀ ਆ। ਤੇ ਲੋਕਲ ਚੱਲੀ ਕਿ ਬਾਹਰ ਵੀ ਚਲਾਈ ਆ ਤੁਸੀਂ?
ਓਰੀਜਨਲ ਮਸ਼ੀਨ ਹੈ ਕੋਈ। ਲੋਕਲ, ਇੱਕ ਅੱਧੀ ਵਾਰੀ ਗਿਆ ਸੀ ਬਸ।
ਕਿੰਨੇ ਵਾਰੀ?
ਇੱਕ ਵਾਰੀ।
ਇੱਕੋ ਇੱਕੋ ਗੇੜਾ ਲਾਇਆ ਬਾਹਰ?
ਹਾਂ, ਫਿਰ Matharu ਲੈ ਲਈ, ਫਿਰ Matharu ਬਾਹਰ ਚਲਾਈ ਦਾ।
ਉਹ ਤਾਂ ਆਪਾਂ ਨੂੰ ਪਤਾ, ਵੀਡੀਓ ਵੇਖਦੇ ਹੀ ਆ ਲੋਕ। ਜੇਕਰ ਇਹ ਬਾਹਰ ਜਾਂਦੀ ਹੁੰਦੀ ਤੇ ਪਤਾ ਚੱਲੇ ਜਾਵੇ Preet ਦੀ ਵੀਡੀਓ ਆਉਂਦੀ ਆ ਵਿੱਚ।
Preet ਦੀ ਵੀਡੀਓ ਆਉਂਦੀ ਆ।
ਇਹਦੀ ਆਪਣਾ ਇੱਕ ਵਾਰੀ ਵੀ ਵੀਡੀਓ ਨਹੀਂ, ਨਾ ਹੀ ਇਹ ਬਾਹਰ ਗਈ ਆ ਮਸ਼ੀਨ।
ਬਾਹਰ ਗਈ ਆ।
ਚੱਲੀ ਲੋਕਲ ਹੀ ਆ ਜੀ, ਮਸ਼ੀਨ ਪੂਰੀ ਓਕੇ ਆ।
ਬਾਕੀ ਜਾਣਕਾਰੀ ਵਿੱਕੀ ਤੋਂ ਲੈ ਲਓ।
ਨਹੀਂ, ਜਾਣਕਾਰੀ ਨਹੀਂ, ਇੱਧਰ ਹੋ ਮਾੜਾ ਐ ਬਾਈ, ਤੋਂ ਕਲੈਰਿਟੀ ਨਹੀਂ ਆਉਂਦੀ।
ਹਾਂ।
ਇਹਦੀ ਵੀ ਇਹ ਦੱਸ, ਇੱਥੇ ਖੜ੍ਹ ਜਾ ਜਾਂ ਉੱਥੇ ਆ ਜਾ ਫਿਰ, ਇੱਥੇ ਨਹੀਂ ਗੱਲ ਨਹੀਂ ਬਣਦੀ। ਇਹਦੀ ਪ੍ਰਾਈਸ ਦੱਸ ਵੀ ਕੀ ਪ੍ਰਾਈਸ ਇਹਦੀ, ਕਿੰਨੇ ਲੈਣੇ ਆ, ਕਿੱਥੇ ਕੁ ਛੱਡਣੀ ਆ, ਮਾਣ ਤਾਣ ਵੀ ਦੱਸ ਦੀਂ ਵਿੱਚ।
ਪ੍ਰਾਈਜ਼ ਹੁਣ ਹਿਸਾਬ ਲਾ ਲਓ ਤੁਸੀਂ, ਮੰਗਣ ਨੂੰ ਆਪਾਂ 8 ਮੰਗ ਦਾਂਗੇ।
ਅੱਛਾ।
7.5 ਤੱਕ ਆਪਾਂ ਗੱਡੀ ਦੇ ਦਾਂਗੇ ਮਸ਼ੀਨ।
ਮੰਗਣ ਨਹੀਂ ਵੀ ਤੇਰਾ ਡਿਮਾਂਡ ਕਿੰਨੀ ਆ?
ਡਿਮਾਂਡ 8 ਲੱਖ।
8 ਲੱਖ ਏ।
ਹਾਂ।
ਤੇ 7.5 ਦੇ ਆਪਾਂ ਦੇਣੀ ਆ।
ਹਾਂ।
ਮੌਕੇ ਤੇ ਹੋਰ ਮਾਣ ਤਾਣ ਹੋ ਸਕਦਾ?
ਮੌਕੇ ਤੇ ਹੋਰ ਮਾਣ ਤਾਣ ਕੀਤਾ ਜਾਵੇਗਾ।
ਹਾਂ, ਕੋਈ 10-20 ਹਜ਼ਾਰ ਦਾ, 10,000, 5000 ਦਾ
ਤੇਰੇ ਕਹਿੰਦੇ ਵੀ ਯੂਟਿਊਬਰ ਨੂੰ ਛੋਟ ਦਿੱਤੀ ਜਾਵੇਗੀ।
ਕਿ ਕਿਸੇ ਵੀਰ ਨੇ ਲੈਣੀ ਹੈ ਤਾਂ ਆਪਾਂ ਨੂੰ ਜ਼ਰੂਰ ਕਮੈਂਟ ਕਰਿਆ ਜੇ।
ਪਰਲੀ ਸਾਈਡ ਵਿਖਾ ਦੇ।
ਤੇ ਉਧਰ ਹੁਣ ਸਮਾਨ ਜਿਹਾ ਪਿਆ ਮਸ਼ੀਨ ਤੇ ਬਾਹਰ ਕੱਢਣੀ ਆਪਾਂ। ਜੇਕਰ ਇੱਧਰ ਦੇਖੋ, ਬੇਦਾਗ ਟਾਇਰ ਨੇ, ਕੋਈ ਕਿਸੇ ਤਰ੍ਹਾਂ ਦਾ ਇਹਦੇ ਵਿੱਚ ਨਹੀਂ ਹੈਗਾ ਕਿ ਕਿਤੋਂ ਕੋਈ ਡਿਕਸ ਨੇ?
ਡਿਕਸ ਬ੍ਰੇਕਾਂ ਨੇ। ਹਾਂ।
ਕਟਰ ਦੀ ਵਿਖਾ ਹੁਣ ਆਪਾਂ ਨੂੰ।
ਕਟਰ ਉਧਰ ਪਿਆ ਦੂਜੇ ਆਪਣੇ ਹਵੇਲੀ।
ਆਹ ਇੱਕ ਜਿਪਸੀ ਹੈਗੀ ਆ, ਇਹ ਵੀ ਸੇਲ ਆ। ਕਿਹੜਾ ਮਾਡਲ ਹੈ?
ਇਹ ਹੈਗੀ ਹੈ 97 ਮਾਡਲ ਆ।
97 ਮਾਡਲ ਹੈ, ਪੂਰੀ ਓਰੀਜਨਲ ਹੈ?
ਹਾਂ, ਪੂਰੀ ਓਰੀਜਨਲ। ਉਹ 99 ਮਾਡਲ ਹੈ।
ਅੱਛਾ, ਨਹੀਂ ਇਹ ਆਪਾਂ ਕਿਹੜੀ ਵੇਚਣੀ ਕਿਹੜੀ, ਉਹਦੀ ਦੱਸ ਆਪਾਂ ਨੂੰ।
ਜਿਹੜੀ ਬਾਈਆਂ ਨੂੰ ਪਸੰਦ ਆ ਜਾਏ ਦੋਵਾਂ ਚੋਂ।
ਇੰਜਨ ਕਿਹੜੇ ਇਹਨਾਂ 'ਚ?
ਇੱਕ 'ਚ ਹੈਗਾ ਟੋਇਟਾ ਦਾ।
ਅੱਛਾ।
ਇੱਕ 'ਚ ਨਿਸ਼ਾਨ ਦਾ ਹੈ।
ਇੱਕ 'ਚ ਨਿਸ਼ਾਨ ਦਾ, ਇੱਕ 'ਚ ਟੋਇਟਾ ਦਾ ਹੈ।
ਹਾਂ, ਪੰਜ ਗੇਅਰ, ਉਹ ਵੱਡਾ।
ਆਹ ਕਿਹੜਾ ਮਾਡਲ ਦਾ, ਉਹ ਕਿਹੜਾ ਮਾਡਲ ਹੈ?
ਇਹ 97, 98।
ਅੱਛਾ।
ਉਹ 99।
ਚੈੱਕ ਕਰੋ ਜੀ, ਟਾਇਰ ਵੀ ਨਾਲ ਬਰਾਬਰ ਹੀ ਟਾਇਰ ਨੇ ਦੋਵਾਂ ਦੇ, ਉਹਦੇ ਵੀ ਉਨੇ ਹੀ, ਉਹਦੇ ਉਨੇ ਆ। ਤੇ ਦੋਵਾਂ 'ਚ ਕਹਿੰਦੇ ਆ ਜੀ ਇੱਕ ਆਪਾਂ ਸੇਲ ਕਰਨੀ ਹੈ, ਜਿਹੜੀ ਕਿਸੇ ਵੀਰ ਨੇ ਲੈਣੀ ਆ। ਤੇ ਜਿਪਸੀਆਂ ਬਹੁਤ ਵਧੀਆ ਨੇ। ਤੇ ਨੰਬਰ ਪੰਜਾਬ ਦੇ ਹੀ ਨੇ?
ਹਾਂ, ਇੱਕ ਤਾਂ PB 0 ਹੀ ਹੈ। ਅੱਛਾ। ਇੱਕ HP ਹੈ ਹਿਮਾਚਲ ਦਾ।
ਅੱਛਾ, ਹਿਮਾਚਲ ਦੀ ਇੱਕ।
ਕਾਪੀ ਬਣੀ ਹੋਈ ਹੈ।
ਕਾਪੀਆਂ ਦੋਵਾਂ ਦੀ ਹੈਗੀਆਂ ਨਾ?
ਹਾਂ, ਕਾਪੀਆਂ ਦੋਵਾਂ ਦੀ।
ਬਾਕੀ ਜਿੰਨੇ ਵੀਰ ਮੇਰੇ ਨਾਲ ਕੰਬਾਈਨ ਦੇ ਪਿੱਛੇ ਰੱਖਣੀ ਨਾ, ਜਿਪਸੀ ਮਾੜੀ ਨਹੀਂ ਹੈਗੀ। ਤੇ ਆਪਣੇ ਜ਼ਰੂਰ ਦੱਸਿਆ ਜੇ ਕਮੈਂਟ ਕਰਕੇ। ਚਲਾ ਹੁਣ ਤੁਹਾਨੂੰ ਆਪਾਂ ਕਟਰ ਕੋਲ ਲੈ ਕੇ ਚੱਲਦੇ ਹਾਂ। ਸਾਹਮਣੇ ਇੱਥੇ ਕਟਰ ਖੜਾ ਜੀ, ਇਹਨਾਂ ਨੇ ਮਸ਼ੀਨਾਂ ਰੋਕੀਆਂ ਤਕਰੀਬਨ ਤੇ ਕਟਰ ਨੂੰ ਹੱਥ ਪੱਲਾ ਜੇ ਨਹੀਂ ਮਾਰਿਆ ਤੇ
ਉਹ ਵਿੱਚੋਂ ਵਿਆਹ ਵੂਹ ਆ ਗਿਆ ਵਿੱਚ ਉਹਦਾ ਤਾਂ।
ਪਹੁੰਚ ਗਏ ਜੀ ਆਪਾਂ ਕਟਰ ਕੋਲੇ, ਤੁਹਾਨੂੰ ਕਟਰ ਦਿਖਾਉਂਦੇ ਆਂ। ਕਟਰ ਬਿਲਕੁਲ ਓਕੇ ਆ, ਰੀਲ ਰੂਲ ਵਗੈਰਾ ਕਿਤੋਂ ਚਾਦਰ ਦਿਖਾਉਂਦੇ ਤੁਹਾਨੂੰ ਚਾਦਰ। ਬਾਕੀ ਕਟਰ ਦੇ ਟਾਇਰ ਡਾਊਨ ਆ ਜੀ, ਕਿ ਬਦਲ ਕੇ ਦਿਓਗੇ?
ਪਏ ਆਪਣੇ ਕੋਲ ਜੋੜੀ ਜਿਹੜੇ ਉਹ ਲਾਏ ਸੀ ਮਸ਼ੀਨ ਦੇ, ਵੱਡੇ ਟਾਇਰ 9/16 ਦੇ।
ਅੱਛਾ। ਆਹੋ ਵੀ ਜੀ, ਇੱਕ ਵਾਰ ਹੋਰ ਵੀ ਲੈਣੇ ਤੇ ਦੇ ਸਕਦੇ ਜੇ, ਇਹ ਟਾਇਰ ਲੈਣੇ ਤੇ ਇਹ ਵੀ ਆਪਾਂ।
9/16 ਦੇ ਪਏ ਅੱਜ।
ਇਹ ਕਿੰਨੇ ਇੰਚ ਰੂਲਾ?
16 ਇੰਚੀ।
16 ਇੰਚੀ ਰੂਲਾ ਜੀ। ਹਾਂ। ਤੇ ਕਟਰ ਵਗੈਰਾ ਜੀ ਇਹਨੂੰ ਧਵਾਇਆ ਨਹੀਂ, ਮਸ਼ੀਨ ਧਵਾ ਤਾਂ ਲੈਂਦੇ।
ਮਸ਼ੀਨ ਧਵਾਈ ਹੈ, ਕਟਰ ਯਾਰ ਇੱਥੇ ਰਹਿ ਗਿਆ, ਪਰਾਲੀ ਪਰੂਲੀ ਵੱਢਣ ਵਾਲੀ ਹੈ।
ਚਲੋ ਹੁਣ ਭਾਵੇਂ ਨਾ ਹੀ ਕੱਢ, ਹੁਣ ਭਾਵੇਂ ਨਾ ਹੀ ਕੱਢ।
ਕੱਢ ਦਈਏ, ਉੱਧਰ ਦਾ ਵਿਖਾ ਦਈਏ, ਅੱਗੋਂ ਵਿਖਾ ਦੇਣਾ ਉੱਧਰ।
ਹਾਂ, ਬਾਕੀ ਪੱਛੋਂ ਦੇਖੋ ਜੀ, ਤੁਹਾਨੂੰ ਆਪ ਨੂੰ ਪਤਾ ਹੈ, ਅੱਜ ਕੱਲ੍ਹ ਮਸ਼ੀਨਾਂ ਨਹੀਂ ਧੁੱਪਦੇ, ਕਟਰ ਦੀ ਥੋੜ੍ਹੀ ਕਦਰ ਘੱਟ ਕਰਦੇ ਆ ਲੋਕ, ਮਸ਼ੀਨ ਨੂੰ ਕੱਲੀ ਨੂੰ ਸੰਭਾਲ ਲੈਂਦੇ ਆ, ਬਾਕੀ ਕਟਰ ਨੂੰ ਸੰਭਾਲਣਾ ਚਾਹੀਦਾ। ਦੇਖੋ ਰੂਲਾ ਬਿਲਕੁਲ ਨਵਾਂ ਬਣਵਾਇਆ ਇਹਨਾਂ ਨੇ 16 ਇੰਚ, ਤੇ ਚਾਦਰ ਚੁਦਰ ਨਵੀਂ ਲੱਗੀ ਹੋਈ ਆ ਕਟਰ ਨੂੰ। ਕਟਰ ਬਿਲਕੁਲ ਬੇਦਾਗ ਹੈ ਤੇ ਵਧੀਆ ਹੈ। ਤੇ ਬਾਕੀ ਮੋਟਰ ਵਾਲਾ ਕਟਰ ਆ। ਇਹ Preet ਨੂੰ ਆਉਂਦਾ ਹੀ ਮੋਟਰ ਆ, ਇਹਦੇ ਭਾਵੇਂ ਨਾ ਵੀ ਦੱਸੀਏ। ਮੋਟਰ ਲੱਗੀ ਜੀ ਕਟਰ ਤੇ।
ਫੁੱਲ ਰਿਪੇਅਰ ਹੈ, ਚੈਨਾਂ ਚੂਨਾਂ ਐਲੀਵੇਟਰ ਦੇ ਸਭ ਨਵੀਆਂ ਨੇ। ਫੀਡਰ ਚੈਨ ਵੀ ਨਵੀਂ, ਬੈੱਡ ਵਧੀਆ, ਓਰੀਜਨਲ ਬੈੱਡ ਨਾਲ ਦਾ।
ਇੰਜਣ ਬਿਲਕੁਲ ਓਕੇ ਆ ਨਾ?
ਇੰਜਣ ਦਾ ਓਵਰਹਾਲ ਕੀਤਾ ਹੈ। ਉਹ ਆਪਣੇ ਸ਼ੋਰਾ ਆ ਗਿਆ ਸੀ ਯਾਰ, ਉਹਦਾ ਬਲਾਕ ਪਾਟ ਗਿਆ ਸੀ।
ਅੱਛਾ, ਹੈ ਪਹਿਲਾਂ ਪੇਟੀ ਬੰਦ ਵਾਲੀ ਸੀ?
ਪੇਟੀ ਬੰਦ ਵਾਲੀ।
ਅੱਛਾ, ਉਹ ਫਿਰ ਕੋਈ ਜੋ ਪੈ ਜਾਂਦਾ ਨਾ ਕੋਈ, ਫਿਰ ਮਾੜਾ ਮੋਟਾ ਹੁੰਦਾ ਹੀ ਆ। ਤੇ ਲੈਣੀ ਆਪਣੇ ਨਾਲ ਸੰਪਰਕ ਕਰੇ, ਚਾਹੇ ਬੱਬੂ ਨਾਲ ਕਰ ਸਕਦਾ ਜਾਂ ਮੇਰੇ ਨਾਲ ਕਰ ਸਕਦਾ। ਕਮੈਂਟ 'ਚ ਦੱਸ ਦਿਓ ਜੇ ਨੰਬਰ ਬੋਲ ਦੇ ਬੱਬੂ, ਨੰਬਰ ਦੱਸ ਆਪਣਾ ਕਿੰਨਾ?
98556। ਅੱਛਾ। 86479।
ਠੀਕ ਹੈ ਜੀ।
98556 86479।
ਤੇ ਕਿਸੇ ਵੀਰ ਨੇ ਲੈਣੀ ਹੈ ਤਾਂ ਕਮੈਂਟ ਜ਼ਰੂਰ ਕਰਿਆ ਜੇ। ਤੇ ਮਸ਼ੀਨਾਂ ਆਪਣੇ ਕੋਲ ਹੋਰ ਵੀ ਖੜੀਆਂ। ਤੇ ਜੋ ਕਿਸੇ ਨੂੰ ਸੈਨ ਮੇਰੇ ਵੇਚਣੀ ਹੁੰਦੀ, ਸੈਨ ਦੀ ਆਉਂਦੀ, ਮੈਂ ਵੀ ਸੈਨ ਆਪਾਂ ਯਾਰ ਇਹ ਯਾਰ ਨਹੀਂ ਹੈਗਾ ਸਾਡਾ ਕੋਈ ਵੀ।
ਚੱਲ ਪਹਿਲਾਂ ਇਹ Preet ਵੇਚ ਦਿੰਦੇ ਆਪਾਂ।
Preet ਵੇਚਣੇ ਆ, ਫਿਰ ਤੋਂ ਬਾਅਦ ਚ ਦੇਖਾਂਗੇ ਜੀ।
ਸੈਨ ਆਊ।